ਪੁਲਿਸ ਲੱਗੀ ਮਗਰ, ਵੱਧ ਪੁਲਿਸ ਲੱਗੀ ਮਗਰ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਆ ਤੁਹਾਡਾ ਵਿਆਹ ਹੋਇਆ ਹੋਇਆ?
ਨਹੀਂ ਜੀ ਨਹੀਂ, ਹਲੇ ਨਹੀਂ ਕਰਾਉਣਾ ਨਹੀਂ ਆ। ਲੈਟਰਿੰਗ ਬਾਥਰੂਮ ਬਣਾ ਕੇ ਕਿ ਘਰਦਿਆਂ ਨੂੰ ਸੁੱਖ ਤੇ ਦਊਂਗਾ। ਘਰਦਿਆਂ ਨੂੰ ਇਹ ਤੇ ਇਹ ਤੇ ਹੋਊਗਾ ਗਾ ਸਾਡਾ ਸਾਡਾ ਪੁੱਤ ਕਮਾਉਣ ਜੋਗਾ ਹੋ ਗਿਆ।
ਆ ਮਿੱਤਰਾਂ ਦੀ ਆ ਮਿੱਤਰਾਂ ਨੂੰ ਚੜ ਓਏ ਪੁੱਛਦਾ ਨੀਆਂ ਯਾਰ ਯਾਰ।
ਇਹ ਕੀ ਹੋ ਰਿਹਾਗਾ?
ਭਾਜੋ, ਇਹ ਤੁਹਾਡੀ ਭਰਜਾਈ ਆਉਣ ਵਾਲੀ ਆ।
ਆਉਣ ਵਾਲੀ ਨਹੀਂ, ਮੈਂ ਆ ਗਈ ਨਾ। ਇਹ ਕੀ ਕਰ ਰਹੇ ਸੀਗੇ ਤੁਸੀਂ?
ਇਹ ਕਰਦੇ ਆ ਖਰਾਬ।
ਖਰਾਬ ਕਰਦੇ ਨੇ? ਤੁਸੀਂ ਤਾਂ ਮੇਰੀ ਸਹੁੰ ਖਾਧੀ ਸੀਗੀ ਨਾ ਵੀ ਤੁਸੀਂ ਅੱਜ ਤੋਂ ਬਾਅਦ।
ਇਹ ਖਰਾਬ ਕਰਦੇ ਆ ਤੇ।
ਇਹ ਅਵਾਨ ਪਿੰਡ ਦੀਆਂ ਨੇ, ਅਜਨਾਲੇ ਦਾ ਅਵਾਨ ਪਿੰਡ ਪੈਂਦਾ। ਇਹ ਭੈਣ ਜੀ ਹੁਣਾਂ ਦਾ ਬਰਾਂਡਾ ਡਿੱਗਿਆ। ਕਹਿੰਦੇ ਭੈਣ ਜੀ ਤੁਹਾਡਾ ਨਾਮ ਕੀ ਹੈ ਜੀ? ਹਾਂਜੀ, ਨਾਮ ਤਾਂ ਹਾਂਜੀ, ਨਾਮ ਤਾਂ ਤਾਂ ਇਹਨਾਂ ਦਾ ਇਹ ਕਹਿੰਦੇ ਸਾਡਾ ਹੜ੍ਹ ਦੇ ਨਾਲ ਬਰਾਂਡਾ ਡਿੱਗਿਆ ਹੈ। ਆਓ ਆਓ ਜੀ, ਬਰਾਂਡਾ ਆਪਾਂ ਤੁਹਾਡਾ ਦੇਖ ਕੇ ਆਉਂਦੇ ਹਾਂ ਜੀ। ਨਾਮ ਤੁਹਾਡਾ ਨਾਮ ਕੀ ਹੈ ਜੀ? ਅਮਨ। ਅਮਨ ਜੀ, ਇਹ ਅਮਨ ਜੀ ਨੇ ਕਿ ਦਾ ਅਵਾਨ ਪਿੰਡ ਪੈਂਦਾ ਹੈ। ਇਹ ਭੈਣ ਜੀ ਕਹਿੰਦੇ ਸਾਡਾ ਨੁਕਸਾਨ ਹੋਇਆ ਹੜ੍ਹ ਦੇ ਪਾਣੀ ਦੇ ਨਾਲ, ਹੜ੍ਹਾਂ।
ये सब क्या देखना पड़ रहा है? अच्छा है मैं अंधा हूँ।
ਬਣਿਆ ਬੈਠਾ ਹੁਣ ਸਲਮਾਨ ਖਾਨ।
ਮੈਂ ਤੇ ਤੇ ਨਹੀਂ ਕਰਦਾ ਦੀਦੀ ਹੁਣ ਕੰਮ ਕੋਈ।
ਉਦੋਂ ਮੈਂ ਸਾਰਾ ਕੁਝ ਹੀ ਸੁਣ ਲਿਆ ਸੀ ਜਦੋਂ ਕਹੀ ਜਾਂਦਾ ਸੀ ਉਹਨੂੰ ਵੀ ਮੈਂ ਤੈਨੂੰ ਭਜਾ ਕੇ ਲੈ ਜਾਊਂਗਾ। ਬਹੁਤ ਡੀਸੀ ਆ ਤੂੰ।
ਨਹੀਂ ਕਰਦਾ ਦਾ ਹੁਣ ਨਹੀਂ ਕਰਦਾ ਉਹੀ।
ਹੁਣ ਤੂੰ ਜਾ ਕੇ ਵਿਖਾਈ ਬਾਹਰ ਇਹਨੂੰ, ਕਾਲਜੋਂ ਵੀ ਹਟਾਓ।
ਨਹੀਂ ਜਾਂਦਾ।
ਬਸ ਹਟ ਜੂਗਾ ਹੁਣ, ਗਾਂਹ ਤੋਂ ਕਾਲਜ ਨਹੀਂ ਜਾਣਾ, ਠੀਕ ਆ?
ਨਹੀਂ ਜਾਂਦਾ।
ਨਹੀਂ ਤਾਂ ਤੇਰੀ ਲੱਤ ਤੋੜ ਕੇ ਬਿਠਾ ਦੇਣਾ ਸੀ ਘਰੇ।
ਨਹੀਂ ਜਾਂਦਾ ਫੇਰ ਸੌਰੀ, ਨਹੀਂ ਜਾਂਦਾ ਦੀਦੀ ਹੁਣ।
ਬਸ ਠੀਕ ਆ।
ਆਨਾ ਕੀ ਓਏ? ਪੱਟੀ ਆ ਪੱਟੀ ਆਖਣ ਕੀ ਦਿਆ ਇਕਰਾ ਆਹ ਉੱਤਰ ਤੈਨੂੰ ਮੈਂ ਦੱਸਦਾ ਇਕਰਾ ਦੇ ਕੋਨੇ ਉੱਤੇ ਗਾੜੀ ਕੀ ਹੁੰਦਾ ਬੂਥਾ ਬੜਾ ਫੜੂਗਾ ਜੀ। ਖਾਨਾ ਬਦੋਸ਼ ਜਿਹਾ ਬੰਦਾ ਏ, ਜਬਲ ਚਾਰ ਜਮਾਨੇ ਦਾ। ਉੱਥੇ ਆ ਪੱਟੀ ਚੁੰਗੀ ਦੇ ਕਰਦੇ।
ਸੱਤ ਸੌ ਟੀਚਰ ਇੱਕੋ ਪਿੰਡ ਦਾ, ਸੱਤ ਸੌ ਮਾਸਟਰ, ਡੰਗਰ ਖੇੜਾ ਪਿੰਡ ਹੈ। ਇਹਦਾ ਨਾਮ ਬਦਲੋ ਯਾਰ। ਸਾਰਾ ਪਿੰਡ ਮਾਸਟਰਾਂ ਦਾ ਨਾਮ ਡੰਗਰ ਖੇੜਾ ਹੈ। ਇਹ ਮੈਨੂੰ ਦਿਓ ਅਰਜੀ ਇਹ। ਹਾਂ, ਇਹ ਬਦਲੀਏ ਯਾਰ, ਉਹਦਾ ਨਾਂ ਅਧਿਆਪਕ ਖੇੜਾ ਰੱਖੋ। ਹੈਗੇ ਨਾ ਕੱਟਿਆਂ ਵਾਲੀ, ਝੋਟਿਆਂ ਵਾਲੀ, ਉਹ ਯਾਰ ਕੋਈ ਬੰਦਿਆਂ ਵਾਲੀ ਵੀ ਰੱਖ ਲੋ।
ਤਪਦੀ ਗਰਮੀ ਤੋਂ ਬਚਣ ਲਈ ਠੰਡੇ ਪਾਣੀ 'ਚ ਨਹਾਉਣ ਵਾਸਤੇ ਜੀਤੇ ਨੇ ਮਾਰੀ ਨਹਿਰ 'ਚ ਛਾਲ। ਕੇਰਾਂ ਦਾ ਪੱਟੂ ਨੇ ਪੂਰੀ ਸਵਿਮਿੰਗ ਪੂਲ ਵਾਲੀ ਫੀਲਿੰਗ ਲਈ।
ਅਭੀ ਮਜ਼ਾ ਆਏਗਾ ਨਾ ਭਿੜੂ।
ਨਹਿਰ 'ਚ ਪਾਣੀ ਸੀਗਾ ਜ਼ਿਆਦੇ, ਉਹ ਤਾਂ ਭਾਈ ਕਸੂਤਾ ਫਸ ਗਿਆ।
ਬਥੇਰੇ ਹੱਥ ਪੱਲੇ ਮਾਰੇ ਪਰ ਕੋਈ ਵਾਹ ਨਾ ਚੱਲੀ। ਜੀਤੇ ਦਾ ਘੋਗਾ ਚਿੱਤ ਹੋਣ ਵਾਲੀ ਸੀ ਕਿ ਐਨੇ ਨੂੰ ਉਹਦਾ ਹੱਥ ਇੱਕ ਮੱਛੀ ਤੇ ਪੈ ਗਿਆ। ਜੀਤੇ ਨੇ ਲਾਇਆ ਦਿਮਾਗ, ਫੜ ਕੇ ਗਿੱਚੀ ਤੋਂ ਮੱਛੀ ਭਗਾ ਕੇ ਮਾਰੀ ਬਾਹਰ। ਓ ਨੋ! ਕਹਿੰਦਾ ਮੇਰੇ ਨਾਲ ਜੋ ਹੂ ਦੇਖੀ ਜਾਊ, ਕਮਲੀਏ ਤੂੰ ਤਾਂ ਜਾਨ ਬਚਾ।
ਵੇ ਤੇਰਾ ਬਹਿ ਜੇ ਬੇੜਾ ਮਾਰਤੀ ਵੇ।